ਇੱਥੇ ਜਦੋਂ ਦਾ ਸਵੇਰੇ 6:30 ਵਜੇ ਆਪਣੇ ਘਰੋਂ ਆਏ ਆ ਦੁਕਾਨ ਤੇ, ਆਉਂਦਿਆਂ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ, ਤੇ ਸ਼ਟਰ ਚੁੱਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰਲਾ ਲੋਕ ਉਹਦਾ ਲੱਗਾ ਸੀ, ਉਹਦੇ ਕਾਰਨ ਸ਼ਟਰ ਨਹੀਂ ਚੁੱਕਿਆ ਗਿਆ। ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿੱਲ ਨਾਈ ਦੀ, ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰ ਇੱਕ ਇਨਵੇਟਰ ਚੋਰੀ ਕੀਤਾ ਗਿਆ ਜੀ। ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਆਪਣੇ ਦੋਸ਼ੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਭਾਜੀ ਇਨਵਰਟਰ ਲੈ ਗਏ ਆ ਚੁੱਕ ਕੇ ਤੇ ਰੁਪਈਆ 1100 ਹੀ ਗੱਲੇ 'ਚ ਉਹ ਵੀ ਲੈ ਗਏ। ਤੇ ਇਹ ਰਾਤ ਦੀ ਜੋ ਹੋਈ ਸੀ।
ਇਹ ਕਦੋਂ ਦੀ ਘਟਨਾ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਚੋਰੀ?
ਸਾਨੂੰ ਆਹ ਡੇਅਰੀ ਵਾਲਿਆਂ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ।
ਨਮਸਕਾਰ ਵੀਰ ਜੀ, ਆਪਣਾ ਬਖਸ਼ੀਵਾਲ ਦੁਕਾਨ ਆ ਜੀ ਹੁੰਦਲ ਡੇਅਰੀ। ਇੱਥੇ ਜਦੋਂ ਦਾ ਸਵੇਰੇ 6:30 ਵਜੇ ਆਪਣੇ ਘਰੋਂ ਆਏ ਆ ਦੁਕਾਨ ਤੇ, ਆਉਂਦਿਆਂ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ, ਤੇ ਸ਼ਟਰ ਚੁੱਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰਲਾ ਲੋਕ ਉਹਦਾ ਲੱਗਾ ਸੀ, ਉਹਦੇ ਕਾਰਨ ਸ਼ਟਰ ਨਹੀਂ ਚੁੱਕਿਆ ਗਿਆ। ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿੱਲ ਨਾਈ ਦੀ, ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰ ਇੱਕ ਇਨਵੇਟਰ ਚੋਰੀ ਕੀਤਾ ਗਿਆ ਜੀ। ਸਾਡਾ ਨੁਕਸਾਨ ਬਚਾਅ ਹੋ ਗਿਆ ਪਰ ਲੋਕ ਦੋਨੇ ਟੁੱਟੇ ਆ ਜੀ। ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਆਪਣੇ ਦੋਸ਼ੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਮੌਕੇ ਤੇ?
ਹਾਂਜੀ, ਪੁਲਿਸ ਪਹੁੰਚੀ ਹੈ।
ਗਿੱਲ ਸੀ ਨਾਮ, ਗਿੱਲ, ਇਹ ਕਟਿੰਗ ਦੀ। ਤੇ ਭਾਜੀ ਇਨਵਰਟਰ ਲੈ ਗਏ ਆ ਚੁੱਕ ਕੇ ਤੇ ਰੁਪਈਆ 1100 ਹੀ ਗੱਲੇ 'ਚ ਉਹ ਵੀ ਲੈ ਗਏ। ਤੇ ਇਹ ਰਾਤ ਦੀ ਜੋ ਹੋਈ ਸੀ।
ਇਹ ਕਦੋਂ ਦੀ ਘਟਨਾ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਚੋਰੀ?
ਸਾਨੂੰ ਆਹ ਡੇਅਰੀ ਵਾਲਿਆਂ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ ਸਵੇਰੇ 7 ਕੁ ਵਜੇ।
ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਇਹ ਦੋ 'ਚ ਹੋਈ ਸੀ ਚੋਰੀ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਚੋਰ ਫੜੇ ਜਾਣ ਤੇ ਸਾਡੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਜੇ, ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਚਾਹੇ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਮੌਕੇ ਤੇ ਪਹੁੰਚੀ ਹੈ ਜੀ।
ਨਮਸਕਾਰ ਵੀਰ ਜੀ, ਆਪਣਾ ਬਖਸ਼ੀਵਾਲ ਦੁਕਾਨ ਆ ਜੀ ਹੁੰਦਲ ਡੇਅਰੀ। ਇੱਥੇ ਜਦੋਂ ਦਾ ਸਵੇਰੇ 6:30 ਵਜੇ ਆਪਣੇ ਘਰੋਂ ਆਏ ਆ ਦੁਕਾਨ ਤੇ, ਆਉਂਦਿਆਂ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ, ਤੇ ਸ਼ਟਰ ਚੁੱਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰਲਾ ਲੋਕ ਉਹਦਾ ਲੱਗਾ ਸੀ, ਉਹਦੇ ਕਾਰਨ ਸ਼ਟਰ ਨਹੀਂ ਚੁੱਕਿਆ ਗਿਆ। ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿੱਲ ਨਾਈ ਦੀ, ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰ ਇੱਕ ਇਨਵੇਟਰ ਚੋਰੀ ਕੀਤਾ ਗਿਆ ਜੀ। ਸਾਡਾ ਨੁਕਸਾਨ ਬਚਾਅ ਹੋ ਗਿਆ ਪਰ ਲੋਕ ਦੋਨੇ ਟੁੱਟੇ ਆ ਜੀ। ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਆਪਣੇ ਦੋਸ਼ੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਮੌਕੇ ਤੇ?
ਹਾਂਜੀ, ਪੁਲਿਸ ਪਹੁੰਚੀ ਹੈ।
ਗਿੱਲ ਸੀ ਨਾਮ, ਗਿੱਲ, ਇਹ ਕਟਿੰਗ ਦੀ। ਤੇ ਭਾਜੀ ਇਨਵਰਟਰ ਲੈ ਗਏ ਆ ਚੁੱਕ ਕੇ ਤੇ ਰੁਪਈਆ 1100 ਹੀ ਗੱਲੇ 'ਚ ਉਹ ਵੀ ਲੈ ਗਏ। ਤੇ ਇਹ ਰਾਤ ਦੀ ਜੋ ਹੋਈ ਸੀ।
ਇਹ ਕਦੋਂ ਦੀ ਘਟਨਾ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਚੋਰੀ?
ਸਾਨੂੰ ਆਹ ਡੇਅਰੀ ਵਾਲਿਆਂ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ ਸਵੇਰੇ 7 ਕੁ ਵਜੇ।
ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਇਹ ਦੋ 'ਚ ਹੋਈ ਸੀ ਚੋਰੀ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਚੋਰ ਫੜੇ ਜਾਣ ਤੇ ਸਾਡੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਜੇ, ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਚਾਹੇ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਮੌਕੇ ਤੇ ਪਹੁੰਚੀ ਹੈ ਜੀ।
ਕੀ ਰਹਿ ਗਏ?